ਦੋਸਤੀ ਬਹੁਤ ਪਿਆਰਾ ਔਰ ਅਹਿਮ ਰਿਸ਼ਤਾ। ਜਿਹੜੀ ਦੋਸਤੀ ਹੈ ਨਾ, ਉਹ ਜਦੋਂ ਪੈਸੇ ਤੋਂ ਦੇਖੇ ਬਗੈਰ, ਸਟੇਟਸ ਦੇਖੇ ਬਗੈਰ, ਕਿਸੇ ਦਾ ਪੱਧਰ, ਪੈਸੇ ਦਾ ਸਟੇਟਸ ਜਾਂ ਨੌਕਰੀ, ਅਹੁਦੇ ਦੇਖੇ ਦੇ ਬਗੈਰ ਹੁੰਦੀ, ਉਹ ਦੋਸਤੀ ਦੋਸਤੀ ਅਸਲ 'ਚ ਹੁੰਦੀ ਹੈ। ਬਚਪਨ ਦੀਆਂ ਦੋਸਤੀਆਂ ਜਿਹੜੀਆਂ ਇਸ ਕਰਕੇ ਹੀ ਬਹੁਤ ਦੂਰ ਤੱਕ ਚੱਲਦੀਆਂ ਨੇ। ਜਦੋਂ ਅਸੀਂ ਵੱਡੇ ਹੋ ਜਾਂਦੇ ਹਾਂ, ਬਹੁਤ ਵਾਰ ਅਸੀਂ ਰੁਤਬਿਆਂ ਦੇ ਨਾਲ ਉਹ ਗਰਜਾਂ ਦੀਆਂ ਦੋਸਤੀਆਂ ਕਰ ਲੈਂਦੇ ਹਾਂ। ਉਹ ਉਨੀ ਦੇਰ ਦੋਸਤੀ ਚੱਲਦੀ ਆ ਜਿੰਨੀ ਦੇਰ ਤਾਈਂ ਕਿਸੇ ਨੂੰ ਤੁਹਾਡੇ ਤਾਈਂ ਕੰਮ ਆ ਜਾਂ ਤੁਹਾਨੂੰ ਕਿਸੇ ਤਾਈਂ ਕੰਮ ਆ। ਉਹ ਪੈਸੇ ਦੀ ਦੋਸਤੀ ਆ, ਜੇ ਕਿਸੇ ਕੋਲ ਪੈਸਾ ਹੈ ਤੇ ਉਹ ਤੁਹਾਡੇ 'ਤੇ ਖਰਚ ਸਕਦਾ ਜਾਂ ਤੁਸੀਂ ਉਹਦੇ 'ਤੇ ਖਰਚ ਸਕਦੇ ਆ, ਤੇ ਉਨੀ ਦੇਰ ਦੋਸਤੀ ਹੈਗੀ ਆ। ਰਿਸ਼ਤੇ ਵੀ ਇਹੋ ਜਿਹੇ ਹੀ ਹੁੰਦੇ ਨੇ, ਪਰ ਮੈਂ ਅੱਜ ਗੱਲ ਸਿਰਫ ਦੋਸਤੀ ਦੀ ਕਰਦੀ ਹਾਂ। ਦੋਸਤੀ ਕ੍ਰਿਸ਼ਨ ਤੇ ਸੁਦਾਮਾ ਦੀ ਵੀ ਸੀਗੀ, ਉਹ ਇੱਕ ਸੱਚੀ ਦੋਸਤੀ ਸੀਗੀ। ਇਵੇਂ ਦੀਆਂ ਦੋਸਤੀਆਂ ਸਮਾਜ ਦੇ ਵਿੱਚ ਬਹੁਤ ਲੋਕਾਂ ਦੀਆਂ ਮਿਲ ਜਾਣਗੀਆਂ, ਜਿਹੜੇ ਬਹੁਤ ਬਹੁਤ ਔਖੇ ਵਕਤਾਂ ਦੇ ਵਿੱਚ ਤੁਹਾਡੇ ਨਾਲ ਖੜ੍ਹੇ ਹੋ ਜਾਂਦੇ ਨੇ, ਜਾਂ ਤੁਸੀਂ ਕਿਸੇ ਦੇ ਨਾਲ ਉਨਾ ਖੜ੍ਹਾ ਹੋ ਜਾਂਦੇ ਹੋ, ਤੁਸੀਂ ਉਹ ਦੋਸਤੀ ਦਾ ਮੁੱਲ ਅਦਾ ਕਰ ਜਾਂਦੇ ਹੋ। ਅਗਲਾ ਬੰਦਾ ਵੀ ਫਿਰ ਕਈ ਵਾਰੀ ਉਸ ਦੋਸਤੀ ਦੇ ਵਾਰੇ ਵਾਰੇ ਜਾਂਦਾ, ਪਰ ਜੇ ਤੁਸੀਂ ਔਖੇ ਵੇਲੇ ਅਗਲੇ ਦਾ ਸਾਥ ਛੱਡ ਦਿੱਤਾ ਜਾਂ ਜਿਹਨੇ ਤੁਹਾਡਾ ਔਖੇ ਵੇਲੇ ਸਾਥ ਛੱਡ ਦਿੱਤਾ, ਉਹ ਦੋਸਤ ਨਹੀਂ ਹੋ ਸਕਦਾ, ਉਹ ਟਾਈਮ ਪਾਸ ਕਰ ਰਿਹਾ ਹੁੰਦਾ। Thank you.